ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਸਦਰ ਥਾਣਾ ਖਰੜ ਮੁਰਦਾਬਾਦ! ਸਦਰ ਥਾਣਾ ਖਰੜ ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਅਸੀਂ ਆਪਾਂ ਐਸਸੀਬੀਸੀ ਮਹਾਪੰਚਾਇਤ ਦੇ ਮੋਰਚੇ ਦੇ ਸਾਰੇ ਸਾਡੇ ਆਗੂ ਸਾਹਿਬਾਨ ਤੇ ਲੇਡੀਜ਼ ਦੀ ਹਾਜ਼ਰੀ ਵਿੱਚ ਕਿਵੇਂ ਜਿਹੜੀਆਂ ਪੀੜਤ ਔਰਤਾਂ, ਪੀੜਤ ਬੱਚੀਆਂ ਦੇ ਜਿਹੜੀਆਂ ਮਾਵਾਂ ਕਿਵੇਂ ਤੜਫਦੀਆਂ ਫਿਰ ਰਹੀਆਂ, ਥਾਣੇ 'ਚ ਚੱਕਰ ਕੱਟਦੀਆਂ। ਇੱਕ ਸਾਲ ਤੋਂ ਸਦਰ ਥਾਣਾ ਖਰੜ ਦੇ ਚੱਕਰ ਕੱਟ ਰਹੀ ਹੈ ਪੂਨਮ ਰਾਣੀ, ਜਿਹੜੀ ਸੰਤੇ ਮਜਰਾ ਕਲੋਨੀ 'ਚ ਰਹਿੰਦੀ ਹੈ। ਇਹਨਾਂ ਦੀ ਨਾਬਾਲਗ ਬੇਟੀ ਸੋਲਾਂ ਸਾਲ ਦੀ ਘਰੋਂ ਮੁੰਡਾ ਭਜਾ ਕੇ ਲੈ ਜਾਂਦਾ ਹੈ। ਇੱਕ ਤਾਂ ਉਹਦੇ ਕਿਡਨੈਪਿੰਗ ਦਾ ਪਰਚਾ ਪੈਂਦਾ, ਦੂਜਾ ਰੇਪ ਕੇਸ ਹੁੰਦਾ ਹੈ। ਤੇ ਕੁੜੀ ਦਾ ਦੋ ਵਾਰੀ ਕਹਿੰਦੇ ਮੈਡੀਕਲ ਕਰਾ ਲਿਆ, ਸਫਾਈ ਕਰਾ ਲਈ। ਇਹ ਲੇਡੀ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰ ਰਹੀ ਹੈ ਇੱਕ ਸਾਲ ਤੋਂ ਪਿਛਲੇ ਤੋਂ। ਸਦਰ ਥਾਣਾ ਖਰੜ ਨੇ ਪਹਿਲਾਂ ਇੱਕ ਵਾਰੀ ਫੜ ਕੇ ਕਹਿੰਦੇ ਲਿਆਈ ਸੀ ਕੁੜੀ, ਬਿਨਾਂ ਕਾਰਵਾਈ ਤੋਂ, ਬਿਨਾਂ ਐਫ ਆਈ ਆਰ ਤੋਂ ਕੁੜੀ ਜਿਹੜੀ ਉਹ ਅਹ ਮੁੰਡਾ ਜਿਹੜਾ ਛੱਡ ਦਿੱਤਾ। ਉਹਦੇ ਇੰਨਾ ਹੌਸਲਾ ਬੁਲੰਦ ਹੋ ਗਿਆ। ਤੇ ਇਹ ਲੇਡੀ ਜਦੋਂ ਘਰਾਂ 'ਚ ਕੰਮ ਕਰਕੇ, ਗਰੀਬ ਲੇਡੀ ਜਿਹੜੀ ਕੰਮ ਕਾਰ ਕਰਦੀ ਹੈ, ਇਹ ਘਰਾਂ 'ਚ ਕੰਮ ਕਰ ਕੇ ਰੋਟੀ ਖਾਂਦੀ ਹੈ। ਜਦੋਂ ਕਿਤੇ ਕੰਮ ਕਾਰ ਕਰਨ ਗਈ, ਉਹ ਮੁੰਡਾ ਜ਼ਬਰਦਸਤੀ ਦੋ ਬੰਦਿਆਂ ਨੂੰ ਲੈ ਕੇ ਆ, ਚਾਰਾਂ ਨੂੰ ਲੈ ਕੇ ਆ ਕੇ ਜ਼ਬਰਦਸਤੀ ਫੇਰ ਉਹ ਲੈ ਜਾਂਦਾ ਹੈ। ਤੇ ਪੁਲਿਸ ਦੇ ਕੋਲੇ ਅਸੀਂ ਜਿਹੜੀ ਮਹਿਲਾ ਕਮਿਸ਼ਨ ਇੱਥੇ ਬੈਠੀ, ਜਿਹੜੀ ਮੋਹਾਲੀ ਜ਼ਿਲ੍ਹੇ ਦੀ ਮਹਿਲਾ ਕਮਿਸ਼ਨ, ਉਹਦੇ ਕੋਲੇ ਮੋਹਾਲੀ ਦੇ ਮੈਟਰ ਨਹੀਂ ਜਿਹੜੇ ਹੱਲ ਹੁੰਦੇ। ਅਸੀਂ ਮਿਲਣ ਗਏ, ਅਸੀਂ ਪਿੱਛੇ ਵੀਹ ਕੇਸ ਲੈ ਕੇ, ਚਾਰ ਪੰਜ ਰੇਪ ਕੇਸ ਸੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ। ਅਸੀਂ ਹਫਤਾ ਦਸ ਦਿਨ ਪਹਿਲਾਂ ਮਿਲ ਕੇ ਆਏ। ਉਸ ਤੋਂ ਬਾਅਦ ਹਫਤਾ ਪਹਿਲਾਂ ਅਸੀਂ ਚਾਈਲਡ ਵੈਲਫੇਅਰ ਕਮਿਸ਼ਨ ਨੂੰ ਵਣ ਵਿਭਾਗ 'ਚ ਮਿਲ ਕੇ ਆਏ। ਉਹ ਇੱਕ ਜਿਹੜਾ ਚਿੱਟਾ ਹਾਥੀ ਬਣਿਆ ਬੈਠਾ, ਉੱਥੇ ਕੋਈ ਗੱਲਬਾਤ ਨਹੀਂ ਬਣੀ ਹੈ। ਜਦੋਂ ਇਹ ਡਰਾਮੇਬਾਜ਼ ਸਰਕਾਰ ਹੋਏ, ਡਰਾਮੇਬਾਜ਼ ਪੁਲਿਸ ਹੋਏ, ਇਹ ਪੀੜਤ ਲੋਕਾਂ ਨੂੰ ਕਿਵੇਂ ਇਨਸਾਫ ਮਿਲੂਗਾ? ਅੱਜ ਅਸੀਂ ਤੁਹਾਡੀ ਹਾਜ਼ਰੀ 'ਚ ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਤੁਸੀਂ ਇਹ ਗਰੀਬ ਬੱਚੀ ਦੀ, ਗਰੀਬ ਲੇਡੀ ਦੀ ਆਵਾਜ਼ ਚੁੱਕਣ ਵਾਸਤੇ ਜਿਹੜੀ ਘਰ ਘਰ ਗੁੰਗੇ ਬੋਲੇ ਅਫਸਰਾਂ ਤੱਕ, ਪੁਲਿਸ ਅਫਸਰਾਂ ਤੱਕ ਪਹੁੰਚਾਉਂਗੇ। ਇੱਥੇ ਕਬੂਤਰ ਵਾਂਗ ਖਾਨੇ ਵਾਂਗੂ ਬੰਦ ਖਾਲੀ ਪਿਆ ਥਾਣਾ। ਦੋ ਬੰਦੇ ਜਿਹੜੇ ਸਹੀ ਗੱਲਬਾਤ ਨਹੀਂ ਕੀਤੀ। ਜਦੋਂ ਮੁਨਸ਼ੀ ਨਾਲ ਗੱਲਬਾਤ ਕਰੀ, ਉਹ ਆਪਣੇ ਫੋਨ ਤੇ ਲੱਗਿਆ ਰਿਹਾ। ਇੱਥੇ ਇੱਕ ਬਲਵਿੰਦਰ ਕੁਮਾਰ ਦਾ ਨਾਂ ਦਾ ਬੰਦਾ, ਉਹ ਲੇਡੀ ਦੀ ਬੱਚੀ ਦੇ ਮਦਰ ਨੂੰ ਪਹਿਲਾਂ ਹੀ ਝਿੜਕਾਂ ਮਾਰਨ ਲੱਗ ਗਿਆ, ਤੁਸੀਂ ਪਹਿਲਾਂ ਇਹ ਕਰਿਆ ਜੀ, ਫਲਾਣਾ ਕਰਿਆ, ਤੁਹਾਡੀ ਬੇਟੀ ਕੀ ਕਰਦੀ ਹੈ, ਕੀ ਬਣਦੀ ਹੈ। ਇਸੇ ਨੂੰ ਝਿੜਕਾਂ ਮਾਰਨ ਲੱਗ ਗਿਆ। ਤੇ ਇਹ ਜਿਹੜੇ ਨੰਗ ਮਲੰਗ ਪੁਲਿਸ ਵਾਲੇ ਹੈ, ਇਹਨਾਂ ਨੇ ਲਹੂ ਪੀਆ ਪਿਆ ਲੋਕਾਂ ਦਾ। ਇਹਨਾਂ ਨੂੰ ਤੁਰੰਤ ਜਿਹੜਾ ਐਸਐਚਓ ਹੈ, ਮੈਂ ਕੱਲ੍ਹ ਦਾ ਉਹਨੂੰ ਸੰਪਰਕ ਕਰ ਰਿਹਾ, ਕੱਲ੍ਹ ਦਾ ਫੋਨ ਕਰ ਰਿਹਾ, ਅੱਜ ਵੀ ਮੈਂ ਸਵੇਰ ਦਾ ਆਪਣੇ ਫੋਨ ਤੇ ਤਿੰਨ ਵਾਰੀ ਫੋਨ ਕਰ ਲਿਆ, ਕੱਲ੍ਹ ਵੀ ਫੋਨ ਕਰਿਆ। ਉਸ ਡਰਾਮੇਬਾਜ਼ ਐਸਐਚਓ ਨੇ ਸਾਡਾ ਫੋਨ ਤੱਕ ਵੀ ਨਹੀਂ ਚੱਕਿਆ ਹੈ। ਅਸੀਂ ਖਬਰਾਂ ਭੇਜੀਆਂ ਤੇ ਇਹਦੇ ਖਿਲਾਫ ਅਸੀਂ ਜਿਹੜਾ ਅਗਲੇ ਆਉਣ ਵਾਲੇ ਦਿਨਾਂ 'ਚ, ਜਿਵੇਂ ਅਸੀਂ ਗੱਲ ਕਰ ਲਈਏ, ਅਹ ਅੱਜ ਤਰੀਕ ਹੋ ਗਈ ਉੱਨੀ, ਵੀਹ, ਵੀਹ ਤਰੀਕ ਹੈ ਜੀ। ਅਸੀਂ ਛੱਬੀ ਤਰੀਕ ਨੂੰ, ਛੱਬੀ ਛੱਬੀ ਤਰੀਕ ਨੂੰ ਇੱਥੇ ਆ ਕੇ ਇਸ ਥਾਣੇ ਦਾ ਘਿਰਾਓ ਕੀਤਾ ਜਾਵੇਗਾ ਤੇ ਸਾਰੀ ਲੇਡੀਜ਼ ਆ ਕੇ ਇੱਥੇ ਬੈਠਣਗੀਆਂ। ਤੇ ਇਸ ਐਸਐਚਓ ਜਦੋਂ ਤੱਕ ਇੱਥੇ ਬਰਖਾਸਤ ਨਹੀਂ ਹੁੰਦਾ, ਇਸ ਕੇਸ ਕਰਕੇ ਅਸੀਂ ਜਦੋਂ ਤੱਕ ਧਰਨਾ ਨਹੀਂ ਚੱਕਦੇ, ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾ ਕੇ ਹਟਾਂਗੇ। ਬਾਅਦ ਚ ਇਹਨੂੰ ਜਿਹੜਾ ਨਿਆਂ ਇਨਸਾਫ ਜਿਹੜਾ ਮਿਲਣਾ ਚਾਹੀਦਾ ਲੇਡੀ ਨੂੰ, ਤਾਂ ਕਿ ਬੱਚੀ ਦਾ ਜਿਹੜਾ ਇਨਸਾਫ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੀ ਬੇਟੀ ਜੀ ਸੋਲਾਂ ਸਾਲ ਦੀ ਨਾਬਾਲਿਗ ਬੇਟੀ ਜੀ, ਸੋਲਾਂ ਸਾਲ ਦੀ ਬੱਚੀ ਜੀ ਮੇਰੀ।
ਮੁੰਡਾ ਹੈਗਾ ਜੀ ਤੀਹ ਬੱਤੀ ਸਾਲ ਦਾ ਜੀ। ਉਹਨਾਂ ਦੀ ਇੰਸਟਾਗ੍ਰਾਮ ਤੇ ਜੀ ਗੱਲਬਾਤ ਹੋਈ, ਉਹ ਮੁੰਡਾ ਬਹਿਲਾ ਫੁਸਲਾ ਕੇ ਮੇਰੀ ਬੱਚੀ ਨੂੰ ਜੀ ਲੈ ਗਿਆ। ਦੁਬਾਰਾ ਉੱਥੋਂ ਜੀ ਉੱਥੋਂ ਮੈਂ ਫਿਰ ਰਿਪੋਰਟ ਲਿਖਵਾਈ ਇੱਥੇ ਸਦਰ ਥਾਣਾ, ਠ- ਸਦਰ ਥਾਣਾ ਆ ਕੇ ਰਿਪੋਰਟ ਲਿਖਵਾਈ, ਗੱਲਬਾਤ ਕੀਤੀ। ਮੈਂ ਦੋ ਮਹੀਨੇ ਤੱਕ ਧੱਕੇ ਖਾਂਦੀ ਰਹੀ, ਪਰ ਇਹਨਾਂ ਨੇ ਕੋਈ ਨਹੀਂ ਜੀ। ਫਿਰ ਹਾਰ ਕੇ ਆਖਰ ਨੂੰ ਇਹਨਾਂ ਨੇ ਮੇਰੀ ਸੁਣਵਾਈ ਕੀਤੀ, ਮੇਰੇ ਨਾਲ ਗਏ। ਉੱਥੋਂ ਜਾ ਕੇ ਅਸੀਂ ਜੀ ਉਹਨਾਂ ਨੂੰ ਲਿਆਂਦਾ ਫੜ ਕੇ, ਬੱਚੀ ਵੀ ਉਹ ਵੀ ਨਾਲ ਆਏ, ਪਰ ਇਹਨਾਂ ਨੇ ਜੀ ਅਗਲੇ ਦਿਨ ਕੋਈ ਕਾਰਵਾਈ ਨਹੀਂ ਕਰੀ। ਉਲਟਾ ਹੁ- ਹੁਣ ਮੈਨੂੰ ਤਾਂ ਅੱਜ ਫਿਰ ਮੈਂ ਇਹਨਾਂ ਨੂੰ ਕਹਿ ਰਹੀ ਹਾਂ ਕੁਝ ਵੀ, ਫਿਰ ਵੀ ਮੈਨੂੰ ਧਮਕਾ ਰਹੇ ਨੇ, ਹਾਂ ਹਾਂ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕਰ ਕੀਤੀ, ਫਲਾਨਾ ਢਿੰਕਾ, ਉਲਟਾ ਮੈਨੂੰ ਕਹਿ ਰਹੇ। ਹਾਲਾਂਕਿ ਉੱਥੇ ਜਾ ਕੇ ਜੀ ਹੋ ਚੱਲਿਆ ਇਹਨੂੰ ਸਾਲ।
ਇਹ ਮਾਮਲਾ ਕਿੰਨੀ ਦੇਰ ਦਾ ਹੈ ਜੀ?
ਪਹਿਲਾਂ ਛੇ ਮਹੀਨੇ ਤੋਂ ਪਹਿਲਾਂ ਮੈਂ ਜੀ ਆਈ ਸੀ, ਐਫ ਆਰ ਕਰਵਾਈ।
ਨਹੀਂ, ਜਦੋਂ ਸਾਲ ਛੇ ਮਹੀਨੇ ਦਾ ਹੋ ਗਿਆ, ਤੁਸੀਂ ਸਾਲ ਦੇ ਵਿੱਚ ਕੁੜੀ ਨੂੰ ਵਾਪਸ ਲੈ ਕੇ ਆ ਗਏ ਸੀਗੇ?
ਹਾਂਜੀ। ਹਾਂਜੀ ਹਾਂਜੀ, ਕੁੜੀ ਵਾਪਸ ਲਿਆਂਦੀ ਸੀ ਜੀ, ਇੱਥੇ ਹੀ ਸਦਰ ਥਾਣੇ 'ਚ ਹੀ ਲਿਆਂਦੀ ਸੀ ਜੀ।
ਹਾਂ, ਫਿਰ ਤੁਸੀਂ ਉਸ ਟਾਈਮ ਆਪਣੇ ਕ- ਕੁੜੀ ਦਾ ਕੀ ਹੋਇਆ ਫਿਰ?
ਕੁੜੀ ਜੀ ਅਸੀਂ ਘਰਾਂ ਲੈ ਗਏ ਸੀ ਜੀ। ਘਰਾਂ ਲਿਜਾ ਕੇ ਜੀ ਬਾਅਦ ਚ ਮ- ਅਗਲੇ ਦਿਨ ਫਿਰ ਇੱਥੇ ਪੇਸ਼ ਕੀਤੀ, ਉਹਨਾਂ ਨੇ ਲਿਆਂਦਾ ਸੀ ਜੀ। ਫਿਰ ਅਗਲੇ ਦਿਨ ਪੇਸ਼ ਹੀ ਇੱਥੇ ਇੱਕ ਇੱਕ ਰਾਤ ਅਸੀਂ ਆਪਣੀ ਬੱਚੀ ਘਰੇ ਲੈ ਗਏ। ਉਦੋਂ ਅਗਲੇ ਦਿਨ ਹੀ ਇੱਥੇ ਆ ਕੇ ਫਿਰ ਜੀ ਉਹਦੀ ਉਹ ਕਰਾਈ, ਮੈਡੀਕਲ ਕਰਵਾਇਆ। ਮੈਡੀਕਲ ਕਰਵਾ ਕੇ ਜੀ ਅਸੀਂ ਉੱਥੇ ਗਏ ਜੀ ਇੱਥੇ ਵਕੀਲ ਕੋਲ ਜੀ, ਉਹ ਕੀ ਜੱਜ ਸਾਹਿਬ ਕੋਲ, ਪਰ ਇਹਨਾਂ ਨੇ ਜੀ ਬਿਆਨ ਨਹੀਂ ਹੋਣ ਦਿੱਤੇ। ਬਿਆਨ ਦੇ ਬਾਅਦ ਚੋਂ ਪਤਾ ਨਹੀਂ ਇਹਨਾਂ ਨੇ ਕੀ ਇਹੋ ਜਿਹੀ ਗੱਲ ਹੋਈ। ਮੈਂ ਐਸਐਚਓ ਸਰ ਨੂੰ ਵੀ ਫੋਨ ਲਗਾਈ ਗਈ ਆ, ਇਹਨਾਂ ਨੇ ਸਾਡੇ ਕੋਈ ਫੋਨ ਨਹੀਂ ਚੱਕੇ।
ਨਹੀਂ, ਫਿਰ ਤੁਸੀਂ ਛੇ ਮਹੀਨੇ ਤੁਸੀਂ ਕਹਿੰਦੇ ਸੀ ਕੋਰਟ ਵਿੱਚ ਵੀ ਚਲੇ ਕੇ ਬਿਆਨ ਵੀ ਕਰਾਉਣ ਗਏ, ਫਿਰ ਤੁਸੀਂ ਆਪਣੀ ਕੁੜੀ ਨੂੰ ਘਰ ਹੀ ਲੈ ਗਏ, ਤੁਸੀਂ ਫਿਰ ਪ- ਪਰਚੇ ਤੇ ਕੋਈ ਕਾਪੀ ਕਰਾਈ?
ਬਿਆਨ ਜਦੋਂ ਬੱਚੀ ਲਿਆਂਦੀ ਨਾ। ਪਰ ਨਹੀਂ ਜੀ, ਇਹਨਾਂ ਕੋਲ ਜੀ, ਇਹਨਾਂ ਕੋਲ ਮੈਡੀ ਹਾਂਜੀ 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 ਹਾਂਜੀ
ਜਦੋਂ ਤੁਸੀਂ ਆਪਣੀ ਕੁੜੀ ਨੂੰ ਘਰ ਲੈ ਕੇ ਚਲੇ ਗਏ, ਨਹੀਂ, ਮੇਰੀ ਗੱਲ ਦਾ ਜਵਾਬ, ਮੇਰੀ ਗੱਲ ਦਾ, ਤੁਸੀਂ ਲੈ ਕੇ ਆਏ ਹੋ, ਲੈਣ ਤੋਂ ਬਾਅਦ ਤੁਸੀਂ ਪੁਲਿਸ ਦੇ ਕੋਈ ਪਰਚਾ ਦਰਜ ਕਰਵਾਇਆ?
ਹਾਂਜੀ, ਪਰਚਾ ਦਰਜ ਕਰਵਾ ਜੀ ਇਹਨਾਂ ਨੇ ਮੈਨੂੰ ਨਹੀਂ ਦਿੱਤੀ ਜੀ ਕਾਪੀ।
ਜਾਂ ਉਹ ਕਾਪੀ ਲਗਾਓ, ਕਿੱਥੇ ਹੈ ਜੀ ਉਹ? ਤੇ ਫਿਰ ਤੁਸੀਂ ਕਹਿੰਦੇ ਸੀ ਜੱਜ ਕੋਲ ਵੀ ਚਲੇ ਗਏ ਤੁਸੀਂ ਕਹਿੰਦੇ ਉੱਥੇ।
ਜੀ ਇਹ ਮੈਨੂੰ ਸਾਨੂੰ ਲੈ ਕੇ ਗਏ ਆ ਜੀ ਉਸ ਦਿਨ।
ਨਹੀਂ ਮੈਡਮ, ਮੇਰੀ ਮੇਰੀ ਗੱਲ ਦਾ ਸਵਾਲ ਹੈ ਜਿਹੜਾ ਮੇਰਾ ਸਵਾਲ ਹੈ, ਜੇ ਜੱਜ ਕੋਲ ਕੌਣ ਲੈ ਕੇ ਗਿਆ ਤੁਹਾਨੂੰ?
ਹਾਂਜੀ। ਸਰ ਜੀ ਅ, ਕ- ਹਾਂ
ਤੁਸੀਂ ਸਾਡੀ ਗੱਲ ਦਾ ਜਵਾਬ ਦਿਓ, ਕੌਣ ਲੈ ਕੇ ਗਿਆ?
ਸਰ ਜੀ ਨਾਲ ਸੀਗੇ ਕਰਮ, ਹਾਂਜੀ, ਮੁਲਾਜ਼ਮ ਸੀਗੇ, ਐਸ ਐਚ ਐਸ ਐਚ ਸੀ।
ਕੋਈ ਪਰਚਾ ਹੋਇਆ? ਨਹੀਂ, ਪਰਚਾ ਹੋਇਆ ਕੋਈ?
ਹਾਂਜੀ।
ਪਰਚਾ ਹੋਇਆ?
ਪਰਚਾ ਹੋਇਆ ਸੀ ਜੀ, ਪਰ ਮੈਨੂੰ ਨਹੀਂ ਸਰ ਇਹਨਾਂ ਨੇ ਦਿੱਤਾ ਜੀ।
ਕਾਪੀ ਕੇ ਦਿਖਾਓ ਕਿੰਨਾ ਨੰਬਰ ਹੈ।
ਇਹਨਾਂ ਕੋਲ ਹੀ ਸੀਗੀ ਫਾਈਲ ਵੀ, ਇਹਨਾਂ ਕੋਲ ਹੀ ਸੀ
ਅੱਛਾ ਜੀ, ਫਿਰ ਐਫ ਆਈ ਆਰ ਕੋਈ ਦਰਜ ਹੋਈ ਜਾਂ ਕੀ ਹੋਇਆ?
ਜੀ। ਐਫ ਆਰ ਆਈ ਹੋ ਕੇ ਮੈਂ ਜੀ ਲਿਆਏ ਆ, ਬੱਚੇ ਨੂੰ ਦੱਸਿਆ ਤੇ ਸਰ ਇੱਕ ਇੱਥੋਂ ਦੀ ਮੈਡਮ ਕਾਂਸਟੇਬਲ ਨਾਲ ਸੀਗੇ, ਕਰਮਵੀਰ ਕਰਮ sir S S S I Karamvir, ਹਾਂਜੀ, ਕਰਮਵੀਰ ਐਸ ਆਈ ਸੀਗੇ ਜੀ, ਉਹ ਨਾਲ ਗਏ ਜੀ ਉੱਥੇ।
S I. ਇਸ ਤੋਂ ਬਾਅਦ ਤੁਹਾਨੂੰ ਕਿ ਇੱਥੇ ਕੋਰਟ 'ਚ ਲੈ ਕੇ ਗਏ ਮੈਜਿਸਟ੍ਰੇਟ ਦੇ ਅੱਗੇ?
ਹਾਂਜੀ, ਕੋਰਟ 'ਚ। ਹਾਂਜੀ, ਬੱਚੀ ਦਾ।
ਉੱਥੇ ਕੁੜੀ ਦੇ ਬਿਆਨ ਹੋਏ?
ਹਾਂਜੀ, ਡਾਕਟਰੀ ਕਰਵਾਈ ਬੱਚੀ ਦਾ ਮੈਡੀਕਲ।
ਨਹੀਂ, ਡਾਕਟਰੀ ਦੀ ਹੋਈ ਤੇ ਕੁੜੀ ਦੇ ਬਿਆਨ ਤਾਂ ਨਹੀਂ ਹੋਏ?
ਹਾਂਜੀ। ਕੁੜੀ ਦੇ ਬਿਆਨ ਤੋਂ ਸਰ, ਜਦੋਂ ਉਹਨੂੰ ਕੁੜੀ ਦੇ ਬਿਆਨ ਹੋਣੇ ਸੀ, ਉਦੋਂ ਹੀ ਇਹਨਾਂ ਨੇ ਜੀ ਪਤਾ ਨਹੀਂ ਕੀ ਘਾਲਾ ਮਾਲਾ ਕਰਿਆ। ਮੈਨੂੰ ਤਾਂ ਉੱਥੇ ਹੀ ਪਤਾ ਲੱਗਾ ਜਦੋਂ ਉਹ ਉਹ ਜਾ ਰਹੇ ਸੀ ਜੀ ਇੱਥੋਂ।
ਤੇ ਤੁਸੀਂ ਆਪਦੀ ਕੁੜੀ ਨੂੰ ਘਰ ਲੈ ਗਏ?
ਐਸ ਐਚ, ਹਾਂਜੀ, ਐਸ ਐਚ ਸਰ ਨੂੰ।
ਉਸ ਤੋਂ ਬਾਅਦ ਦਾ ਕੀ ਹੋਇਆ ਫਿਰ?
ਉਸ ਤੋਂ ਬਾਅਦ ਜੀ ਮੈਂ ਆਈ ਇੱਥੇ, ਇਹਨਾਂ ਨਾਲ ਗੱਲਬਾਤ ਕੀਤੀ, ਪਰ ਇਹਨਾਂ ਨੇ ਜੀ ਮੈਨੂੰ ਐਫ ਆਰ ਨਹੀਂ ਮੋੜੀ ਕਾਪੀ।
ਇਹ ਹੋ ਗਿਆ, ਕੁੜੀ ਤੁਹਾਡੇ ਘਰੇ ਆ ਗਈ, ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਇਹੀ ਹੈ ਜੀ, ਉਹ ਦੁਬਾਰਾ ਫੇਰ ਮੇਰੀ ਬੱਚੀ ਨੂੰ ਜੀ ਲੈ ਗਏ। ਮੇਰੀ ਇਹੀ ਮੰਗ ਹੈ ਕਿ ਮੈਨੂੰ ਮੇਰੀ ਬੱਚੀ ਮੁੜਾਈ ਜਾਵੇ ਤੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕਰੀ ਜਾਵੇ। ਮੇਰੀ ਇਹੀ ਮੰਗ ਹੈ ਜੀ।